ਤਾਂ ਹੁਣ ਇੱਕ ਵਾਰ ਫਿਰ ਹਿਮਾਚਲ ਦੇ ਵਿੱਚ ਜਿਹੜਾ ਹੈ ਉਹ ਮੌਸਮ ਦਾ ਮਿਜ਼ਾਜ ਜਿਹੜਾ ਹੈ ਉਹ ਬਦਲਿਆ। ਤਾਂ ਬਰਫ਼ਬਾਰੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਜਿੱਥੇ ਹਿਮਾਚਲ ਦੇ ਵਿੱਚ ਕਾਫੀ ਸਮੇਂ ਤੋਂ ਸੁੱਖਾਪਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਸੀ। ਤਾਂ ਹੁਣ ਹਿਮਾਚਲ ਦੇ ਵਿੱਚ ਅੱਜ 28 ਫਰਵਰੀ ਹੈ, ਤਾਂ ਇਸ ਤੋਂ ਬੀਤੀ ਰਾਤ ਜਿਹੜੀ ਆ ਉਹ ਬਰਫ਼ਬਾਰੀ ਹੋਈ ਸੀਗੀ, ਜਿਸ ਤੋਂ ਬਾਅਦ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਿਮਾਚਲ ਦੇ ਵਿੱਚ ਬਰਫ਼ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਦੇ ਨਾਲ ਨਾਲ ਹੀ ਕਿਸਾਨ ਜਿਹੜੇ ਨੇ ਉੱਥੋਂ ਦੇ, ਉਹ ਵੀ ਇਸ ਬਰਫ਼ਬਾਰੀ ਦੇ ਨਾਲ ਖੁਸ਼ ਹੋਣਗੇ ਕਿ ਉੱਥੇ ਬਰਫ਼ਬਾਰੀ ਜਿਹੜੀ ਹੈ ਉਹ ਹੋਈ ਹੈ, ਜਿਸ ਦੇ ਨਾਲ ਨਾਲ ਸੇਬਾਂ ਦੀ ਜਿਹੜੀ ਅਤੇ ਹੋਰ ਜਿਹੜੇ ਕਿਸਾਨ ਜਿਹੜੇ ਨੇ ਆਪਣੀ ਖੇਤੀਬਾੜੀ ਕਰਦੇ ਨੇ, ਉਸ ਦੇ ਨਾਲ ਖੁਸ਼ ਹੋਣਗੇ ਕਿ ਬਰਫ਼ ਜਿਹੜੀ ਹੈ ਉਹ ਪਈ ਹੈ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਕਲ ਕੇ ਕਿੰਨੌਰ, ਸੋਲੰਗ ਨਾਲਾ ਅਤੇ ਸ਼ਰਮਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਬਰਫ਼ਬਾਰੀ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇੱਥੇ ਲੋਕਾਂ ਦਾ ਜਿਹੜੀ ਆਵਾਜਾਈ ਹੈ ਉਹ ਠੱਪ ਹੋ ਚੁੱਕੀ ਹੈ, ਲੋਕਾਂ ਦਾ ਜਿਹੜਾ ਆਣਾ ਜਾਣਾ ਹੈ ਉਹ ਬੰਦ ਹੋ ਚੁੱਕਿਆ। ਤਾਂ ਰਾਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਜ਼ਿਆਦਾ ਬਰਫ਼ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਇਹ ਲੋਕਾਂ ਦੇ ਲਈ ਅਤੇ ਉੱਥੇ ਦੇ ਕਿਸਾਨਾਂ ਦੇ ਲਈ ਇੱਕ ਫਾਇਦੇਮੰਦ ਬਰਫ਼ਬਾਰੀ ਹੈ, ਜਿਹੜੀ ਕਾਫੀ ਸਮੇਂ ਤੋਂ ਬਾਅਦ ਐਦਾਂ ਦੀ ਬਰਫ਼ਬਾਰੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਸੁੱਖਾਪਨ ਤੋਂ ਕਿਸਾਨਾਂ ਨੂੰ ਅਤੇ ਉੱਥੋਂ ਦੇ ਲੋਕਾਂ ਨੂੰ ਜਿਹੜੀ ਹੈ ਉਹ ਰਾਹਤ ਜਿਹੜੀ ਆ ਉਹ ਮਿਲੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨਿਕਲ ਕੇ ਹਿਮਾਚਲ ਪ੍ਰਦੇਸ਼ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਖਰੇ ਵੱਖਰੇ ਥਾਵਾਂ ਤੇ ਜਿਹੜੀ ਆ ਉਹ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਉਹ ਸੋਲੰਗ ਨਾਲਾ, ਕਿੰਨੌਰ ਅਤੇ ਸ਼ਰਮਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਬਰਫ਼ਬਾਰੀ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਹੁਣ ਇੱਕ ਵਾਰ ਫਿਰ ਹਿਮਾਚਲ ਦੇ ਵਿੱਚ ਜਿਹੜਾ ਹੈ ਉਹ ਮੌਸਮ ਦਾ ਮਿਜ਼ਾਜ ਜਿਹੜਾ ਹੈ ਉਹ ਬਦਲਿਆ। ਤਾਂ ਬਰਫ਼ਬਾਰੀ ਜਿਹੜੀ ਆ ਉਹ ਦੇਖਣ ਨੂੰ ਮਿਲੀ ਹੈ, ਜਿੱਥੇ ਹਿਮਾਚਲ ਦੇ ਵਿੱਚ ਕਾਫੀ ਸਮੇਂ ਤੋਂ ਸੁੱਖਾਪਨ ਜਿਹੜਾ ਹੈ ਉਹ ਦੇਖਣ ਨੂੰ ਮਿਲ ਰਿਹਾ ਸੀ। ਤਾਂ ਹੁਣ ਹਿਮਾਚਲ ਦੇ ਵਿੱਚ ਅੱਜ 28 ਫਰਵਰੀ ਹੈ, ਤਾਂ ਇਸ ਤੋਂ ਬੀਤੀ ਰਾਤ ਜਿਹੜੀ ਆ ਉਹ ਬਰਫ਼ਬਾਰੀ ਹੋਈ ਸੀਗੀ, ਜਿਸ ਤੋਂ ਬਾਅਦ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹਿਮਾਚਲ ਦੇ ਵਿੱਚ ਬਰਫ਼ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਦੇ ਨਾਲ ਨਾਲ ਹੀ ਕਿਸਾਨ ਜਿਹੜੇ ਨੇ ਉੱਥੋਂ ਦੇ, ਉਹ ਵੀ ਇਸ ਬਰਫ਼ਬਾਰੀ ਦੇ ਨਾਲ ਖੁਸ਼ ਹੋਣਗੇ ਕਿ ਉੱਥੇ ਬਰਫ਼ਬਾਰੀ ਜਿਹੜੀ ਹੈ ਉਹ ਹੋਈ ਹੈ, ਜਿਸ ਦੇ ਨਾਲ ਨਾਲ ਸੇਬਾਂ ਦੀ ਜਿਹੜੀ ਅਤੇ ਹੋਰ ਜਿਹੜੇ ਕਿਸਾਨ ਜਿਹੜੇ ਨੇ ਆਪਣੀ ਖੇਤੀਬਾੜੀ ਕਰਦੇ ਨੇ, ਉਸ ਦੇ ਨਾਲ ਖੁਸ਼ ਹੋਣਗੇ ਕਿ ਬਰਫ਼ ਜਿਹੜੀ ਹੈ ਉਹ ਪਈ ਹੈ। ਤਾਂ ਹੁਣ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਿਕਲ ਕੇ ਕਿੰਨੌਰ, ਸੋਲੰਗ ਨਾਲਾ ਅਤੇ ਸ਼ਰਮਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਬਰਫ਼ਬਾਰੀ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਹਾਲਾਂਕਿ ਇੱਥੇ ਲੋਕਾਂ ਦਾ ਜਿਹੜੀ ਆਵਾਜਾਈ ਹੈ ਉਹ ਠੱਪ ਹੋ ਚੁੱਕੀ ਹੈ, ਲੋਕਾਂ ਦਾ ਜਿਹੜਾ ਆਣਾ ਜਾਣਾ ਹੈ ਉਹ ਬੰਦ ਹੋ ਚੁੱਕਿਆ। ਤਾਂ ਰਾਤ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨੀ ਕੁ ਜ਼ਿਆਦਾ ਬਰਫ਼ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਲੇਕਿਨ ਕਿਤੇ ਨਾ ਕਿਤੇ ਇਹ ਲੋਕਾਂ ਦੇ ਲਈ ਅਤੇ ਉੱਥੇ ਦੇ ਕਿਸਾਨਾਂ ਦੇ ਲਈ ਇੱਕ ਫਾਇਦੇਮੰਦ ਬਰਫ਼ਬਾਰੀ ਹੈ, ਜਿਹੜੀ ਕਾਫੀ ਸਮੇਂ ਤੋਂ ਬਾਅਦ ਐਦਾਂ ਦੀ ਬਰਫ਼ਬਾਰੀ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਸੁੱਖਾਪਨ ਤੋਂ ਕਿਸਾਨਾਂ ਨੂੰ ਅਤੇ ਉੱਥੋਂ ਦੇ ਲੋਕਾਂ ਨੂੰ ਜਿਹੜੀ ਹੈ ਉਹ ਰਾਹਤ ਜਿਹੜੀ ਆ ਉਹ ਮਿਲੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨਿਕਲ ਕੇ ਹਿਮਾਚਲ ਪ੍ਰਦੇਸ਼ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਵੱਖਰੇ ਵੱਖਰੇ ਥਾਵਾਂ ਤੇ ਜਿਹੜੀ ਆ ਉਹ ਬਰਫ਼ਬਾਰੀ ਦੇਖਣ ਨੂੰ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਉਹ ਸੋਲੰਗ ਨਾਲਾ, ਕਿੰਨੌਰ ਅਤੇ ਸ਼ਰਮਾਲੀ ਤੋਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਿੱਥੇ ਬਰਫ਼ਬਾਰੀ ਦੀ ਚਿੱਟੀ ਚਾਦਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ।